ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਬਈ ਤੁਹਾਨੂੰ ਦੱਸਦੇ ਆ ਤੇ ਸਾਢੇ ਤਿੰਨ ਮੀਟਰ ਕੱਪੜੇ 'ਚੋਂ ਸਾਰਾ full suit ਦੀ ਕਟਿੰਗ ਕਿੱਦਾਂ ਕਰਨੀ ਆ। ਤੇ ਇਹ ਆਪਣੇ ਕੋਲੇ ਸਾਢੇ ਤਿੰਨ ਮੀਟਰ ਕੱਪੜਾ ਜੀ, ਇਹਦੇ ਵਿੱਚ ਆਪਾਂ ਤੁਹਾਨੂੰ full suit ਦੀ ਕਟਿੰਗ ਬਾਰੇ ਦੱਸਾਂਗੇ, ਕਿਹੜਾ ਪਾਰਟ ਕਿੱਥੋਂ ਕੱਢਣਾ, ਕਿੱਦਾਂ ਕੁੜਤੀ ਦੇ ਪੀਸ ਕੱਢਣੇ ਆ, ਕਿੱਦਾਂ ਸਲਵਾਰ ਤੇ ਬਾਜੂ ਦੇ ਪੀਸ ਕੱਢਣੇ ਆ। ਤੇ ਕਈ ਦਿਨ ਹੋ ਗਏ ਭੈਣੇ ਮੈਥੋਂ ਵੀਡੀਓ ਪਈ ਨਹੀਂ ਸੀ, ਕਿਉਂਕਿ ਮੈਂ ਵੀ ਦੀਵਾਲੀ ਦੀਆਂ ਸਫਾਈਆਂ ਕਰਨ ਲੱਗੀ ਪਈ ਸੀਗੀ। ਤੇ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ, ਕਹਿੰਦੇ ਸਾਨੂੰ ਸਾਰੇ ਨਾਪ ਦੀਆਂ ਪਲੇਟਾਂ ਬਾਰੇ ਜਾਣਕਾਰੀ ਦਿਓ। ਉਹ ਵੀ ਆਪਾਂ ਵੀਡੀਓ ਬਣਾਵਾਂਗੇ, ਜ਼ਰੂਰ ਬਣਾਵਾਂਗੇ। ਅੱਜ ਤੁਹਾਨੂੰ ਆਪਾਂ ਸਾਢੇ ਤਿੰਨ ਮੀਟਰ ਦੇ ਸੂਟ ਵਿੱਚੋਂ ਕਟਿੰਗ ਦੱਸਦੇ ਹਾਂ ਵੀ ਕਿੱਦਾਂ ਕਿੱਦਾਂ ਪੀਸ ਕੱਟਣੇ ਨੇ। ਲਓ ਜੀ, ਇਹ ਇਹਦਾ ਸਾਢੇ ਤਿੰਨ ਮੀਟਰ ਲੰਬਾਈ ਆ, ਡੇਢ ਮੀਟਰ ਦਾ ਇਹਦੀ ਚੌੜਾਈ ਆ ਪਣਾ ਗਾ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਦੱਸਾਂਗੇ। ਤੁਸੀਂ ਕੀ ਕਰਨਾ, ਸਾਰਾ ਕੱਪੜਾ ਖੋਲ ਲੈਣਾ। ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਹੋਇਆ, ਝਿਰਖੀ ਵਗੈਰਾ ਸਾਰਾ ਕੁਝ ਚੈੱਕ ਕਰ ਲਿਓ, ਮੈਂ ਕਰ ਲਿਆ ਸੀਗਾ ਚੈੱਕ ਜੀ ਇਹਦਾ। ਤੇ ਇਹਦਾ ਹੁਣ ਆਪਾਂ ਇਦਾਂ ਕਰ ਲਾਂਗੇ, ਸੂਟ ਦਾ ਨਾਪ ਆ ਜੀ ਆਪਣੇ ਕੋਲੇ ਤਰਤਾਲੀ ਇੰਚ ਉਹਨਾਂ ਦਾ ਕਮੀਜ਼ ਆਪਾਂ ਤਿਆਰ ਕਰਨਾ, ਤੇ ਬਾਈ ਇੰਚ ਹਿੱਪ ਆ, ਇੱਕੀ ਇੰਚ ਘੇਰਾ ਗਾ। ਤੇ ਹੁਣ ਆਪਾਂ ਬਾਈ ਆਪਣੇ ਕੋਲੇ ਵਾਧਾ ਹਿੱਪ ਆ ਜਿੱਦਾਂ, ਤੇ ਇਹ ਆਪਣੇ ਕੋਲੇ ਵਾਧਾ, ਇਹਦੇ ਹਿਸਾਬ ਤੇ ਆਪਾਂ ਹੁਣ ਇਹਨਾਂ 'ਚ ਪਾਈਪਿੰਗ ਪਾਉਣੀ ਆ। ਆਪਾਂ ਚਾਰ ਇੰਚ ਐਕਸਟਰਾ ਲਵਾਂਗੇ, ਪਲੱਸ ਚਾਰ ਕਰਾਂਗੇ ਜੀ। ਬਾਈ ਤੇ ਚਾਰ ਛੱਬੀ ਹੋ ਗਿਆ ਜੀ। ਹੁਣ ਆਪਾਂ ਛੱਬੀ ਦੀ ਲੈਂਥ ਲਾਵਾਂਗੇ। ਹੁਣ ਆਪਾਂ ਬਰਸਰ ਨੂੰ ਮਿਣਾਂਗੇ ਪਹਿਲਾਂ ਪੀਸ ਨੂੰ। ਦੇਖੋ ਆਪਾਂ ਇਦਾਂ ਫੋਲਡ ਕਰ ਲਿਆ ਇੱਧਰ ਨੂੰ, ਇਹ ਬਰਸਰ ਦਾ ਪੀਸ ਮਿਣਾਂਗੇ ਆਪਾਂ ਵੀ ਕਿੰਨੀ ਹੈ ਇਹਦੀ ਚੌੜਾਈ। ਤੇ ਪਹਿਲਾਂ ਆਪਾਂ ਥੋੜਾ ਜਿਹਾ ਹਲਕਾ ਜਿਹਾ ਕੱਟਣ ਵੇਲੇ ਉਹਨੂੰ ਨਿਕਾਨ ਪਿਆ ਹੋਇਆ। ਲਓ ਜੀ, ਇਹ ਆਪਾਂ ਨਿਕਾਲ ਲਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਕਿੰਨਾ ਕੱਪੜਾ। ਇਹ ਆਪਣੇ ਕੋਲੇ ਉਨੱਤੀ ਆਉਂਦਾ ਜੀ, ਉਨੱਤੀ ਸਵਾ ਉਨੱਤੀ ਜੀ। ਤੇ ਹੁਣ ਇਹਦੇ ਵਿੱਚ ਆਪਣੇ ਆਪਾਂ ਲੈਣਾ ਇਹ ਛੱਬੀ। ਆਪਾਂ ਬੰਦ ਪੀਸ ਬੰਨਿਓ ਜਿਹੜਾ ਐਕਸਟਰਾ ਹੋਇਆ ਉਹ ਛੱਡਾਂਗੇ। ਤੇ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਪੀਸ ਲਾਉਣੇ ਆ, ਸਾਰੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤਾਂ ਵੀ ਕੋਈ ਵੀ ਗੱਲ ਤੁਹਾਨੂੰ ਮਿਸ ਨਾ ਹੋਵੇ, ਤਾਂ ਤੁਹਾਡੇ ਸੂਟ 'ਚ ਕੋਈ ਗਲਤੀ ਨਾ ਹੋਵੇ। ਆਪਾਂ ਲਓ ਜੀ ਸਾਰੇ ਵਲ ਵੁਲ ਕੱਢ ਲਏ ਨੇ। ਹੁਣ ਆਪਾਂ ਤੁਹਾਨੂੰ ਨਾਪ ਕੇ ਦਿਖਾਉਂਦੇ ਆ। ਤਰਤਾਲੀ ਆਪਾਂ ਤਿਆਰ ਕਰਨਾ, ਚਾਰ ਆਪਾਂ ਵੱਧ ਲਵਾਂਗੇ। ਤਰਤਾਲੀ ਤੇ ਚਾਰ ਸੰਤਾਲੀ। ਹੁਣ ਇੱਥੋਂ ਵੀ ਆਪਾਂ ਸੰਤਾਲੀ ਪਾ ਲੈਣਾ।
ਆਪਾਂ ਦੋ ਤਿੰਨ ਥਾਵਾਂ ਤੋਂ ਨਾਪ ਲੈ ਲਿਆ ਕਰੋ, ਕਿਉਂਕਿ ਇਹਦਾ ਪਣਾ ਚੌੜਾ ਹੋ ਗਿਆ। ਇੱਕ ਆਪਾਂ ਇੱਥੇ ਲਾ ਲਾਂਗੇ ਮੇਜਰਮੈਂਟ। ਇਹ ਆਪਣੇ ਕੋਲੇ ਕਮੀਜ਼ ਦਾ ਪੀਸ ਹੋ ਗਿਆ। ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਇਹ ਆਪਾਂ ਇੱਥੋਂ ਕੱਟਣਾ ਗਾ। ਅੱਗੇ ਆਹ ਆਪਾਂ ਕੰਨੀ ਕਿਉਂਕਿ ਚੌਕਾਂ 'ਚ ਫੋਲਡ ਹੋ ਜਾਂਦੀ ਆ, ਇਹ ਆਪਾਂ ਰੱਖ ਲਾਂਗੇ ਕੰਨੀ, ਬਾਕੀ ਇਹਨਾਂ ਦੀ ਹੈ ਵੀ ਸਿੱਧੀ ਆ। ਜਿਹਦੀ ਕੰਨੀ ਇਕੱਠੀ ਜਿਹੀ ਹੋਈ ਪਈ ਹੁੰਦੀ ਆ, ਖਿੱਚ ਮਾਰ ਦਿੰਦੀ, ਉਹਦੀ ਜ਼ਰੂਰ ਉਤਾਰਿਆ ਕਰੋ ਤੁਸੀਂ ਕੰਨੀ। ਉਹ ਤਾਂ ਪ੍ਰੋਪਰ ਜੇ ਸਾਰਿਆਂ ਦੀ ਉਤਾਰ ਦੋਗੇ ਤਾਂ ਵਧੀਆ ਹੀ ਗੱਲ ਆ ਜੀ। ਹੁਣ ਆਪਣੇ ਕੋਲ ਇਹ ਆਪਾਂ ਬਾਈ ਉਹਨਾਂ ਦੀ ਹਿੱਪ ਚਾਰ ਇੰਚ ਐਕਸਟਰਾ ਲੈਣਾ ਤੇ ਇਹ ਬਣ ਗਿਆ ਆਪਣੇ ਕੋਲੇ ਛੱਬੀ, ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰਾਂਗੇ। ਹੁਣ ਸੱਬੀ ਸੱਬੀ ਤੇ ਤੁਸੀਂ ਪੀਸ ਲਾ ਲਓ ਜੀ। ਇਹ ਇੱਦਾਂ ਆਪਾਂ ਕਈ ਥਾਵੇਂ ਨਿਸ਼ਾਨੀਆਂ ਬਣਾ ਲਾਂਗੇ। ਲਓ ਜੀ, ਹੁਣ ਇਹ ਆਪਣੇ ਕੋਲੇ ਕਮੀਜ਼ ਦੇ ਪੀਸ ਹੋ ਗਏ। ਜਿਹੜਾ ਆ ਬਚ ਗਿਆ ਇਹਦਾ ਆਪਾਂ ਦੇਖਦੇ ਹਾਂ ਕਿੱਥੇ ਯੂਜ਼ ਕਰਾਂਗੇ, ਚਾਹੇ ਆਪਾਂ ਮੂਹਰੀਆਂ ਥੱਲੇ ਲਾ ਲਈਏ, ਚਾਹੇ ਆਪਾਂ ਕੋਈ ਬੈਲਟ ਬੁਲਟ ਨੂੰ ਘਾਟਾ ਵਾਧਾ ਹੋਇਆ ਉੱਥੇ ਵੀ ਯੂਜ਼ ਕਰ ਲਾਂਗੇ। ਇਹ ਆਪਣੇ ਕਮੀਜ਼ ਦੇ ਪੀਸ ਹੋ ਗਏ। ਹੁਣ ਪਿੱਛੇ ਬਚਦਾ ਕੱਪੜਾ ਤੁਸੀਂ ਕੀ ਕਰਨਾ, ਇੱਦਾਂ ਇੱਦਾਂ ਪਹਿਲਾਂ ਮੇਜਰਮੈਂਟ ਲੈ ਲਿਆ ਕਰੋ ਵੀ ਆਪਾਂ ਵਧੀਆ ਉਹ ਜ਼ਿਆਦੇ ਨਾ ਤਾਂ ਭਾਰੀ ਪਾਉਂਦੇ ਨੇ ਸਲਵਾਰ, ਨਾ ਹੌਲੀ ਪਾਉਂਦੇ ਨੇ ਵੱਧ। ਆਪਾਂ ਦੇਖਦੇ ਹਾਂ ਕਿੱਦਾਂ ਦੀ ਸਲਵਾਰ ਨਿਕਲਦੀ ਆ ਹੁਣ ਇਹਦੇ ਵਿੱਚੋਂ। ਹੁਣ ਆਪਣਾ ਬਾਜ਼ੂ ਆ ਉਹਨਾਂ ਦੀ ਵੀਹ, ਹੁਣ ਆਪਾਂ ਬਾਜ਼ੂ ਉਹਨਾਂ ਦੀ ਸਾਢੇ ਅਠਾਰਾਂ ਜੀ, ਹੁਣ ਆਪਾਂ ਲਵਾਂਗੇ ਸਾਢੇ ਵੀਹ ਤੇ ਪਾਈਪਿੰਗ ਪਾਉਣੀ ਇੱਕੀ ਲੈ ਲਾਂਗੇ ਜੀ। ਇੱਕੀ ਇੱਕੀ ਦਾ ਪੀਸ ਤਿਆਰ ਕਰ ਦੇਖਦੇ ਹਾਂ। ਹੁਣ ਤੁਸੀਂ ਇੱਦਾਂ ਨਿਸ਼ਾਨੀ ਲਾ ਕੇ ਛੱਡ ਲਓ ਪਹਿਲਾਂ, ਇਹਦੇ ਵਿੱਚੋਂ ਆਪਾਂ ਦੇਖਣਾ ਫਿਰ ਕੀ ਕੀ ਪੀਸ ਨਿਕਲਦੇ ਨੇ। ਉਹਨਾਂ ਦੀ ਸਲਵਾਰ ਦੀ ਲੈਂਥ ਆ ਜੀ ਆਪਣੇ ਕੋਲੇ ਪੈਂਤੀ ਟੋਟਲ। ਜੇ ਆਪਾਂ ਪੰਜ ਦੀ ਬੈਲਟ ਪਾਉਣੇ ਆ ਤਾਂ ਆਪਣੇ ਕੋਲੇ ਪਿੱਛੇ ਬਚਦਾ ਜੀ ਤੀਹ, ਸਾਢੇ ਚਾਰ ਦੀ ਬੈਲਟ ਕਰ ਦਾਂਗੇ ਆਪਾਂ, ਸਾਢੇ ਸਾਢੇ ਤੀਹ ਹੋ ਗਿਆ, ਡੇਢ ਪਲੱਸ ਕਰ ਲਾਂਗੇ ਇਹਦੇ ਵਿੱਚ ਆਪਾਂ ਸਿਲਾਈਆਂ ਵਾਸਤੇ। ਇਕੱਤੀ ਤੇ ਇੱਕ ਬੱਤੀ, ਬੱਤੀ ਹੋ ਗਿਆ ਆਪਣੇ ਕੋਲੇ। ਹੁਣ ਆਪਾਂ ਜੇ ਬੱਤੀ ਇਹ ਆ ਗਿਆ, ਅੱਗੇ ਆਪਾਂ ਪੀਸ ਦੇਖਣਾ। ਹੁਣ ਆਪਣੇ ਕੋਲੇ ਇਹ ਪੂਰਾ ਪ੍ਰੋਪਰ ਆਉਂਦਾ ਨਹੀਂ, ਆਪਾਂ ਇੱਦਾਂ ਐ ਫੋਲਡ ਕਰਕੇ ਤੁਹਾਨੂੰ ਦੱਸਾਂਗੇ ਵਧੀਆ ਸੂਟ। ਆਪਾਂ ਪਹਿਲਾਂ ਬਾਜੂ ਦਾ ਕੱਪੜਾ ਉਤਾਰ ਲਈਏ, ਇਹਦੇ ਵਿੱਚ ਹੀ ਆਪਣੀ ਬੈਲਟ ਨਿਕਲ ਆਊਗੀ। ਇਹਨੂੰ ਆਪਾਂ ਕੀ ਕਰਨਾ, ਇੱਦਾਂ ਫੋਲਡ ਕਰ ਲੈਣਾ।
ਇੱਕੀ ਇੱਕੀ ਦਾ ਪੀਸ ਲਾਉਣਾ ਆਪਾਂ। ਇਹ ਇਹ ਆਪਣੇ ਕੋਲੇ ਸਾਢੇ ਤਿੰਨ ਮੀਟਰ ਦਾ ਇੱਕ ਪੀਸ ਤੇ ਇਹਦੇ ਵਿੱਚ ਇਹਦਾ ਪਣਾ ਸੀ ਡੇਢ ਮੀਟਰ ਦੀ ਚੌੜਾਈ ਦਾ। ਤਿੰਨ ਦੇ ਵੀ ਆਉਂਦੇ ਨੇ ਤਿੰਨ ਮੀਟਰ ਵਾਲੇ, ਉਹਨਾਂ ਦੀ ਕਟਿੰਗ ਬਾਰੇ ਵੀ ਦੱਸਾਂਗੇ ਤੁਹਾਨੂੰ। ਇਹ ਸਾਢੇ ਤਿੰਨ ਮੀਟਰ ਦੀ ਸੀਗੀ। ਆ ਲਓ ਜੀ, ਆਪਣੇ ਕੋਲੇ ਬਾਜੂ ਦਾ ਪੀਸ ਹੋ ਗਿਆ। ਹੁਣ ਇਹਨੂੰ ਕੱਪੜੇ ਨੂੰ ਨਾ ਤੁਸੀਂ ਏਦਾਂ ਫੋਲਡ ਕਰ ਲਿਓ, ਇਹਦੇ ਨਾਲੋਂ ਆਪਾਂ ਪਹੁੰਚੇ ਉਤਾਰਾਂਗੇ, ਕਿਉਂਕਿ ਉਹਨਾਂ ਦੀ ਥੋੜੀ ਘਣੀ ਸਲਵਾਰ ਹੈਵੀ ਵਾਲੀ ਹੋਊਗੀ। ਜਿਹੜਾ ਕਾਣ ਹੋਇਆ ਉਹਨੂੰ ਆਪਾਂ ਸੈੱਟ ਕਰ ਲਾਂਗੇ, ਏਦਾਂ ਕਰ ਲਓ। ਇਹ ਕੱਪੜਾ ਹੌਲਾ ਜਿਹਾ, ਇਹਨਾਂ ਦੀ ਥੋੜੀ ਜਿਹੀ ਸਲਵਾਰ ਨਾਲੇ ਹੈਵੀ ਬਣ ਜੂ। ਆ ਕੰਨੀ ਆਪਾਂ ਛੱਡ ਦਿਆਂਗੇ, ਕੰਨੀ ਛੱਡ ਕੇ ਹੁਣ ਆਪਾਂ ਬਾਰਾਂ ਬਾਰਾਂ ਇੰਚ ਦੇ ਆਪਾਂ ਉਹ ਪਾ ਦਿਆਂਗੇ ਪੀਸ ਇਹਨਾਂ ਦੇ ਗੋਡੇ, ਜਾਣੀ ਕਿ ਪਹੁੰਚੇ ਕਹਿ ਦਿੰਦੇ ਆ। ਕੰਨੀ ਆਪਾਂ ਛੱਡ ਤੀ ਜੀ, ਕਿਉਂਕਿ ਫਿਰ ਸਿਲਾਈ ਦੇ ਵਿੱਚ ਨਾ ਆ ਜੇ ਕੰਨੀ ਚੌੜੀ ਵਾਲੀ ਹੈ, ਇਹ ਆਪਾਂ ਉਤਾਰ ਹੀ ਦੇਵਾਂਗੇ। ਇਹ ਤੁਸੀਂ ਇੱਥੇ ਤੱਕ ਮਤਲਬ ਐ ਨਿਸ਼ਾਨੀ ਬਣਾ ਲਓ ਵੀ ਆਪਾਂ ਇੱਥੇ ਤੱਕ ਉਹ ਕਰਨਾ, ਇੱਥੇ ਤੱਕ ਆਪਣੀ ਨਿਸ਼ਾਨੀ। ਇਹ ਆਪਣਾ ਹੋ ਗਿਆ ਮਤਲਬ ਗੋਡਿਆਂ ਦੀ ਪੀਸ। ਹੁਣ ਆਹ ਕੱਪੜਾ ਬਚਦਾ, ਇਹਦਾ ਤੁਹਾਨੂੰ ਦੱਸਦੇ ਆ ਇਹ ਚੋਂ ਕੁੰਦੇ ਕਿੱਦਾਂ ਕੱਢਣੇ ਆ। ਦੇਖੋ ਤੁਹਾਨੂੰ ਉਹ ਆਪਾਂ ਸਾਰਾ ਉਤਾਰ ਕੇ ਰੱਖ ਲਾਂਗੇ। ਆਪਾਂ ਨੂੰ ਚਾਹੀਦਾ ਸੀ ਬੱਤੀ, ਦੇਖੋ ਜੀ ਆਪਣੇ ਕੋਲੇ ਬੱਤੀ ਇੱਥੇ ਆ ਗਿਆ। ਆਹ ਥੋੜਾ ਕਨਾ ਜਿਹੜਾ ਬਚ ਗਿਆ ਉਹ ਆਪਾਂ ਵਿੱਚ ਪਾ ਲਾਂਗੇ। ਅੱਗੇ ਆਪਾਂ ਲੈ ਲਾਂਗੇ ਇਹਨਾਂ ਦੀ ਮੂਹਰੀ ਸੱਤ ਆ ਤੇ ਆਪਾਂ ਸਵਾ ਕੁ ਦੋ ਇੰਚ ਲੈ ਲਾਂਗੇ, ਵੱਧ ਘੱਟ ਸਾਰੀ ਕੱਢ ਦਿਆਂਗੇ ਮਤਲਬ। ਤੇ ਇਧਰੋਂ ਫਿਰ ਆਪਾਂ ਬੱਤੀ ਦੇਖ ਲੈਣਾ, ਕੰਨੀ ਇਧਰੋਂ ਵੀ ਆਪਾਂ ਛੱਡ ਦਿਆਂਗੇ ਜੀ। ਕਮੀਜ਼ ਤੇ ਆਪਾਂ ਤਾਂ ਕਰਕੇ ਵਿੱਚ ਲੈ ਲਈ ਕਿਉਂਕਿ ਉਹਦੇ ਆਪਾਂ ਪਾਈਪਿੰਗ ਪਾਉਣੀ ਆ, ਉਹਦੇ ਚੌਕ 'ਚ ਫੋਲਡ ਹੋ ਜੂਗੀ, ਇਹਦੀ ਕਿਤੇ ਸਿਉਣ 'ਚ ਬਾਰੇ ਨਾ ਆ ਜਾਏ। ਇਧਰੋਂ ਵੀ ਆਪਾਂ ਸਵਾ ਦੋ। ਭੈਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਜੇਕਰ ਨਹੀਂ ਤੁਹਾਨੂੰ ਸਮਝ ਆਉਂਦੀ ਹੁੰਦੀ ਕਮੈਂਟ ਕਰਕੇ ਜ਼ਰੂਰ ਪੁੱਛ ਲਿਆ ਕਰੋ। ਇਹ ਆਪਾਂ ਹੋਰ ਵੀ ਚੰਗੀ ਵੀਡੀਓ ਬਣਾਈਏ ਜੀ। ਜਿਹੜੀ ਚੀਜ਼ ਬਾਰੇ ਕੋਈ ਹੋਰ ਨਵਾਂ ਪੁੱਛਣਾ ਜੀ ਉਹਦੇ ਬਾਰੇ ਵੀ ਜ਼ਰੂਰ ਕਮੈਂਟ ਕਰਿਆ ਕਰੋ ਜੀ ਵੀ ਸਾਨੂੰ ਆਹ ਚੀਜ਼ ਬਾਰੇ ਦੱਸੋ ਜੀ।
ਵੱਧ ਤੋਂ ਵੱਧ ਲਾਈਕ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਹੁਣ ਤੁਹਾਨੂੰ ਇਹ ਆਪਾਂ ਕੁੰਦਿਆਂ ਦੀ ਤਿਰਛੀ ਇਹ ਲਾਈਨ ਬਣਾ ਲਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਧਰੋਂ ਸਾਈਡਾਂ ਤੋਂ ਆਪਾਂ ਲੈਣਾ ਇਹਨਾਂ ਦਾ ਆਸਣ, ਮਤਲਬ ਝੋਲੀ ਕਹਿੰਦੇ ਜਿਹਨੂੰ, ਉਹ ਆਪਾਂ ਦਸ ਦਸ, ਸਾਢੇ ਨੌ, ਪੌਣੇ ਦਸ ਵੀ ਲੈ ਲਿਆ ਜੀ ਆਪਾਂ, ਦਸ ਵੀ ਲੈ ਲਿਆ ਚਲੋ ਜੀ ਆਪਾਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ, ਜਿਹੜੇ ਪੀਸ 'ਚ ਇਹਨਾਂ ਦੇ ਵਲ ਪੈਣੇ ਉਹ ਆਪਣੇ ਕੋਲੇ ਸਾਢੇ ਬੱਤੀ ਦਾ ਤਿਆਰ ਹੋ ਗਿਆ। ਜੇ ਆਪਾਂ ਐਦਾਂ ਹੀ ਫੋਲਡ ਕਰਕੇ ਉਂਝ ਲੈਂਦੇ ਫਿਰ ਆਪਣੇ ਕੋਲੇ ਅਠਾਈ ਇੰਚੀ ਆਉਣਾ ਸੀ। ਹੁਣ ਚੱਲ ਤਿੰਨ ਇੰਚ ਆਪਣੇ ਕੋਲੇ ਹੋਰ ਐਕਸਟਰਾ ਵੱਧ ਹੋ ਗਿਆ। ਤੇ ਪਹਿਲਾਂ ਚਲੋ ਜੀ ਆਪਾਂ ਤੁਹਾਨੂੰ ਪਹਿਲਾਂ ਆਪਾਂ ਆਹ ਪੌਂਚਿਆਂ ਦਾ ਕੱਪੜਾ ਲਾ ਲਈਏ। ਦੇਖੋ ਜੀ ਤੁਸੀਂ, ਬਾਜੂ ਨਾਲੋਂ ਆਪਾਂ ਬੈਲਟ ਦਾ ਇਹਦੇ ਨਾਲੋਂ ਬੈਲਟ ਤਾਰਾਂਗੇ। ਦੇਖੋ ਜੀ, ਇਹ ਆਪਣੇ ਪੌਂਚਿਆਂ ਦਾ ਹੋ ਗਿਆ। ਜਿਹੜੀ ਇਹਦੀ ਬਾਜੂ ਕੱਟ ਹੋਈ ਉਹ ਆਪਾਂ ਸਾਂਭ ਦਿੰਦੇ ਹਾਂ ਇੱਕੋ ਜਿਹਾ ਕਰਕੇ, ਇਹਨੂੰ ਸਹੀ ਕਰਕੇ ਹੈ। ਪਹਿਲੇ ਆਪਾਂ ਕੰਨੀ ਉਤਾਰ ਦਿਆਂਗੇ ਇਹਦੀ। ਹੁਣ ਮੈਂ ਤੁਹਾਨੂੰ ਕੁੰਦਿਆਂ ਤੇ ਬਾਜੂ ਕੱਟ, ਪਹਿਲਾਂ ਤੁਸੀਂ ਇੱਦਾਂ ਸਾਰੇ ਇਹ ਕੁੰਡਾ ਇੱਦਾਂ ਹੀ ਕਟਾਈ ਕਰ ਲੈਣੀ ਆ, ਫਿਰ ਉੱਪਰ ਡਬਲ ਰੱਖ ਕੇ ਨਾ ਆਪਾਂ ਫਿਰ ਇਹਨਾਂ ਦੇ ਆਸਣ ਦਾ ਕੱਪੜਾ ਕੱਢਾਂਗੇ। ਹੁਣ ਤੁਸੀਂ ਆਹ ਕੰਨੀ ਵੀ ਉਤਾਰਿਓ, ਇੱਦਾਂ ਤੁਸੀਂ ਇਹਨੂੰ ਮੈਚ ਕਰਕੇ ਰੱਖ ਲਓ ਕੱਪੜੇ ਨੂੰ ਸੈੱਟ ਕਰਕੇ। ਇਹ ਤੋਂ ਬਾਅਦ ਚ ਇਹਨਾਂ ਦਾ ਆਪਾਂ ਆਸਣ ਕੱਢਾਂਗੇ। ਦੇਖੋ ਜੀ, ਹੁਣ ਆਪਾਂ ਨੂੰ ਦਸ ਦਾ ਆਸਣ ਲਵਾਂਗੇ ਇਹਨਾਂ ਦਾ। ਆਹ ਜਿਹੜੇ ਪੀਸ ਬਚ ਗਏ ਇਹ ਤੋਂ ਆਪਾਂ ਗਲਾ ਵਗੈਰਾ ਜੜ ਲਾਂਗੇ, ਪਿਛਲੇ ਗਲੇ ਦੀ ਰੀਬ ਸਿਉਣ ਲੀਰ ਕੱਢ ਲਾਂਗੇ। ਆਪਣੇ ਕੋਲੇ ਜੋੜ ਵਾਲਾ ਇਹ ਪੀਸ ਇਕੱਠਾ ਬਚ ਗਿਆ, ਇਹਤੇ ਆਪਣਾ ਵਧੀਆ ਗਲਾ ਜੁੜਿਆ ਜਾਊਗਾ। ਤੇ ਜਿਹੜੀ ਆਹ ਬਾਦ ਘਾਟ ਆ ਉੱਪਰ ਤੇ ਇਹ ਹਲਕੀ ਹਲਕੀ ਇਹ ਸਾਂਟ ਦਿਓ ਤੁਸੀਂ, ਤਾਂ ਜੋ ਤੁਹਾਨੂੰ ਵਲ ਪਾਉਣ ਵੇਲੇ ਦਿੱਕਤ ਨਾ ਹੋਵੇ।
ਆ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਇੱਥੋਂ ਸੈੱਟ ਕਰ ਦਿਆਂਗੇ, ਨਾਲੇ ਨਾਲੇ ਥੋੜ੍ਹੀ ਥੋੜ੍ਹੀ ਇਹਨਾਂ ਦੀ ਕਾਟ ਜਿਹੀ ਬਣਾ ਦਿਆਂਗੇ, ਨਾਲੇ ਬਾਅਦ ਘਾਟ ਸੈੱਟ ਹੋ ਜੂ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦਾ ਬਾਅਦ ਘਾਟ ਦੱਸਦੇ ਹਾਂ। ਪਹੁੰਚੇ ਵੀ ਆਪਣੇ ਗਲਤੀ ਹੋ ਗਏ ਆ। ਆਪਣੇ ਇੱਧਰੋਂ ਸੈੱਟ ਆ, ਇੱਧਰੋਂ ਆਪਾਂ ਬਾਅਦ ਘੱਟ ਕੱਢ ਦਿੰਦੇ ਹਾਂ ਇਹਦੀ, ਇੱਧਰਲੇ ਪਾਸੇ ਕਾਣ ਆ ਗਿਆ। ਆਪਾਂ ਬੰਦ ਪੀਸ ਬੰਨਿਓ ਲੈ ਲੈਂਦੇ ਹਾਂ ਫਿਰ। ਤੇ ਕੰਨੀ ਇਹ ਚੋਂ ਵੀ ਆਪਾਂ ਉਤਾਰਨੀ ਆ। ਆਪ ਪਲੇਟ ਪਲੂਟ ਥੱਲੇ ਚੂਜ਼ ਕਰ ਲਾਂਗੇ ਜਿਹੜਾ ਕੱਪੜਾ ਲਾਉਣਾ ਗਾ। ਬਸ ਹੌਲੀ ਹੌਲੀ ਆਰਾਮਦਾਰੀ ਨਾਲ ਕੱਪੜਾ ਕੱਟਿਆ ਕਰੋ ਜੀ, ਤਾਂ ਜੋ ਕੱਟਣ ਵੇਲੇ ਕੋਈ ਗਲਤੀ ਨਾ ਹੋਵੇ। ਲਓ ਜੀ, ਇਹ ਆਪਣੇ ਹੋ ਗਏ। ਇੱਥੋਂ ਤੁਸੀਂ ਇਹਨੂੰ ਅਲੱਗ ਕਰ ਲੈਣਾ। ਇਹ ਆਪਣਾ ਹੋ ਗਿਆ। ਹੁਣ ਤੁਹਾਨੂੰ ਆਪਾਂ ਬਾਜੂ ਵਿੱਚੋਂ ਦੱਸਦੇ ਹਾਂ ਬੈਲਟ ਕੱਢਣ ਦਾ ਤਰੀਕਾ। ਦੇਖੋ ਜੀ, ਇਹਨਾਂ ਦਾ ਆਪਾਂ ਹੁਣ ਆਹ ਚੀਜ਼ ਆਪਾਂ ਦਸ ਇੰਚ ਦਾ ਲੈ ਲਾਂਗੇ। ਇਹ 'ਚ ਤੁਸੀਂ ਰੱਖਣਾ ਨਹੀਂ, ਸਾਡੇ ਸਾਡੇ ਕੁ ਅੱਧੀ ਕੁ ਕੰਨੀ ਲੈ ਲਿਓ ਤੇ ਮੈਂ ਹਾਫ ਲੈ ਲਾਂਗੇ। ਨੌ ਦਸ, ਇਹਨੂੰ ਮੋੜ ਕੇ ਲੈ ਲਓ। ਲਓ ਜੀ, ਦਸ ਨੰਬਰ ਹੋ ਗਿਆ ਆਪਣੇ ਕੋਲ, ਅੱਧੀ ਲੈ ਲਾਂਗੇ ਆਪਾਂ ਕੰਨੀ। ਲਓ ਜੀ, ਅੱਗੇ ਆਪਣੇ ਕੋਲ ਬੈਲਟ ਬਚਦਾ ਗਾ ਕੱਪੜਾ। ਆਹ ਆਪਾਂ ਅੱਧੀ ਕੰਨੀ ਇੱਥੋਂ, ਯਾਨੀ ਕਿ ਆਹ ਚੀਜ਼ ਆ ਜੋ ਆਪਣੇ ਕੋਲ ਇੰਨਾ ਬਚਦਾ, ਅੱਠ ਅੱਠ ਇੰਚ ਦੀ ਬਚਦੀ ਹੈ ਜੀ ਬੈਲਟ। ਤੇ ਥੋੜਾ ਘਣਾ ਜਿਹੜੇ ਉਹ ਪੀਸ ਨੇਗੇ ਉਹ 'ਚੋਂ ਆਪਾਂ ਸਾਡੇ ਵੀ ਉਹ 'ਚੋਂ ਆਪਾਂ ਜੋੜ ਵੀ ਬਣਾ ਦਿਆਂਗੇ। ਕੁਛ ਉਹ ਪੀਸ ਨਿਕਲਿਆ ਸੀ ਜਿਹੜਾ ਆਪਣਾ ਆਹ, ਇਹ ਆਪਣਾ ਕਮੀਜ਼ ਦੇ ਨਾਲੋਂ ਨਿਕਲਿਆ ਸੀ, ਇਹਨੂੰ ਆਪਾਂ ਇਹਦੇ ਨਾਲ ਜੋੜ ਪਾ ਦਿਆਂਗੇ, ਅਟੈਚ ਕਰ ਦਿਆਂਗੇ। ਜਿੰਨੀ ਕੁ ਆਪਣੀ ਬੈਲਟ ਘਟਦੀ ਹੋਊ ਓਨਾ ਫਿਰ ਆਪਣੀ ਪ੍ਰੋਪਰ ਬੈਲਟ ਵੀ ਤਿਆਰ ਹੋ ਜੂਗੀ। ਇਹ ਹੈ ਜੀ ਸਾਢੇ ਤਿੰਨ ਮੀਟਰ ਕੱਪੜੇ ਚੋਂ ਸੂਟ ਦਾ, ਪੂਰੇ full suit ਦਾ ਨਾਪ ਐਂ ਨਿਕਲਦਾ ਜੀ। ਹੁਣ ਆਪਾਂ ਫਲਾਵਰ ਦੇਖ ਕੇ ਨਾ ਇਹਦੀ ਕਾਟ ਪਾ ਦਿਆਂਗੇ। ਪਹਿਲਾਂ ਆਪਾਂ ਪੀਸ ਲਾ ਕੇ ਰੱਖ ਲਏ।
ਇਧਰਲੇ ਪਾਸੇ ਆਓ ਜੀ, ਮੋਢੇ ਦੀ ਕਾਟ ਬਿਲਕੁਲ ਇੱਕ ਇਹਨਾਂ ਦੀ ਛਾਤੀ ਆਪਣੇ ਕੋਲੇ ਵੀਹ ਤੇ ਕਮਰ ਆ ਇਹਨਾਂ ਦੀ ਅਠਾਰਾਂ, ਹਿੱਪ ਇਹਨਾਂ ਦੀ ਬਾਈ ਆ, ਘੇਰਾ ਇਹਨਾਂ ਦਾ ਇੱਕੀ ਆ। ਹੁਣ ਇਹਦੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਹਨਾਂ ਦੇ ਸਵਾ ਤਿੰਨ ਇੰਚ ਦੀ ਕੱਟ ਪਾਵਾਂਗੇ। ਸਵਾ ਤਿੰਨ ਇੰਚ ਤੁਸੀਂ ਉਰੋਂ ਦੇਖ ਲੈਣਾ, ਇੱਦਾਂ ਇੱਦਾਂ ਹੀ ਨਿਸ਼ਾਨੀ ਲਾ ਲਿਓ ਜੀ। ਹੁਣ ਆਪਾਂ ਉਰੋਂ ਦੇਖਾਂਗੇ ਜਿਹੜਾ ਆਪਣਾ ਮੋਢਾ ਆਇਆ ਹੁੰਦਾ, ਯਾਨੀ ਕਿ ਮਿਣ ਕੇ ਆਉਂਦਾ ਹੁੰਦਾ, ਜੇ ਆਪਣੇ ਕੋਲੇ ਨੌਂ ਇੰਚ ਆ ਤਾਂ ਆਪਾਂ ਸਾਢੇ ਅੱਠ ਇੰਚ ਤੇ ਨਿਸ਼ਾਨੀ ਲਾਉਣੀ ਆ, ਕਿਉਂਕਿ ਐਦਾਂ ਹੀ ਵੱਧ ਜਾਂਦਾ ਹੁੰਦਾ ਗਾ ਜਦੋਂ ਆਪਾਂ ਤਿਰਛਾ ਪਾਉਣੇ ਆ। ਤੇ ਜੇ ਆਪਣੇ ਕੋਲੇ ਨੌਂ ਆ ਤਾਂ ਆਪਾਂ ਸਾਢੇ ਨੌਂ ਤੇ ਲਾਵਾਂਗੇ ਨਿਸ਼ਾਨੀ। ਹੁਣ ਆਪਾਂ ਇੱਥੇ ਨੌਂ ਤੇ ਲਾਵਾਂਗੇ, ਕਿ ਅੱਧਾ ਇੰਚ ਇਹਨੇ ਆਟੋਮੈਟਿਕ ਵੱਧ ਜਾਣਾ ਗਾ। ਹੁਣ ਤੁਸੀਂ ਕੀ ਕਰਨਾ, ਇੱਥੋਂ ਆਏ ਇੱਥੋਂ ਢਾਈ ਇੰਚ ਦਾ ਕੱਢ ਲਓ, ਇੱਦਾਂ ਇੱਦਾਂ ਹੈ ਇਹਦੀ ਕਟਾਈ ਕਰ ਦਿਓ। ਅੱਗੇ ਇਹਨਾਂ ਦਾ ਬਾਜ਼ੂ ਦਾ ਮੂੰਹ ਆਪਣੇ ਕੋਲੇ ਛੇ ਇੰਚ ਤੇ ਦੋ ਇੰਚ ਆਪਾਂ ਐਕਸਟਰਾ ਰੱਖਣਾ ਗਾ। ਦੋ ਰੱਖ ਲਓ, ਢਾਈ ਰੱਖ ਲਓ, ਉਹ ਤੁਹਾਡੀ ਇੱਛਾ ਹੈਗੀ। ਆਹ ਚੀਜ਼ ਆਪਾਂ ਇੱਦਾਂ ਹੀ ਮੈਚ ਕਰ ਦਿਆਂਗੇ। ਤੇ ਇੱਕ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਕ ਆਪਾਂ ਕੂਹਣੀ ਦਾ ਇੱਥੋਂ ਆਪਾਂ ਦੇਖਣਾ ਸਾਢੇ ਗਿਆਰਾਂ, ਬਾਰਾਂ ਇੰਚ, ਸਾਢੇ ਗਿਆਰਾਂ ਇੰਚ ਦੇ ਹਿਸਾਬ ਨਾਲ ਕੂਹਣੀ ਇਹਨਾਂ ਦੇ। ਇੱਥੋਂ ਆਪਣੇ ਕੋਲ ਸੱਤ ਇੰਚ ਆਉਂਦਾ ਹੀ ਹੈ ਵੈਸੇ ਤੇ, ਪਰ ਇਹ ਤੁਸੀਂ ਜਮਾ ਪੂਰਾ ਪੂਰਾ ਹਿਸਾਬ ਲਿਆ ਕਰੋ। ਕਈ ਵਾਰ ਨਾ ਜਦੋਂ ਆਪਾਂ ਐ ਮੋੜਦੇ ਆ ਬਾਜੂ ਤਾਂ ਟਾਈਟ ਹੋ ਜਾਂਦੀ ਹੈ ਕੂਹਣੀ। ਆਹ ਆਪਾਂ ਇੱਦਾਂ ਵਾਧੂ ਪੀਸ ਉਤਾਰ ਦਿਆਂਗੇ। ਕੱਪੜਾ ਵਿੱਚ ਜ਼ਰੂਰ ਛੱਡ ਦਿਆ ਕਰੋ। ਕਈ ਵਾਰ ਕਸਟਮਰ ਕਹਿ ਦਿੰਦਾ ਮੈਂ ਖੁੱਲ੍ਹਾ ਕਰਨਾ ਜਾਂ ਪੀੜਾ ਕਰਨਾ ਗਾ, ਕੁਛ ਵੀ ਐਂ ਨਹੀਂ ਹੁੰਦਾ। ਜੇ ਖੁੱਲ੍ਹਾ ਕਰਨਾ ਹੋਵੇ ਨਾ, ਜੇ ਕੱਪੜਾ ਵਿੱਚ ਹੋਊਗਾ ਦੋ ਢਾਈ ਇੰਚ ਅਗਲਾ ਕਰ ਸਕੂਗਾ। ਇਹ ਹੋ ਗਈ ਆਪਣੀ ਬਾਜੂ ਦੀ ਕਟਾਈ। ਕਿੰਨੀ ਕੁ ਲੰਬੀ ਹੋ ਗਈ?